ਬਠਿੰਡਾ ਦੇ ਭੁੱਚੋ ਕਲਾਂ ਤੋਂ ਗੋਬਿੰਦਪੁਰਾ ਪਿੰਡ ਨੂੰ ਜਾਂਦੀ ਇੱਕ ਸੜਕ ਦੇ ਕਿਨਾਰੇ ਖੇਤਾਂ ਦੀ ਖਾਲ ਦੇ ਵਿੱਚ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਲਾਸ਼ ਦੇ ਕਿਨਾਰੇ ਵਿਅਕਤੀ ਦਾ ਮੋਟਰਸਾਈਕਲ ਬਰਾਮਦ ਹੋਇਆ ਹੈ। ਇਸ ਘਟਨਾ ਦੀ ਸੂਚਨਾ ਸਥਾਨਕ ਲੋਕਾਂ ਦੇ ਵੱਲੋਂ ਸੰਬੰਧਿਤ ਥਾਣਾ ਕੈਂਟ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸਹਾਰਾ ਜਨ ਸੇਵਾ ਟੀਮ ਨੂੰ ਇਸ ਸੰਬੰਧੀ ਸੂਚਨਾ ਦੇ ਦਿੱਤੀ ਗਈ। ਮੌਕੇ ਤੇ ਪਹੁੰਚੇ ਸਹਾਰਾ ਸੇਵਾ ਟੀਮ ਦੇ ਮੈਂਬਰ ਸੰਦੀਪ ਗਿੱਲ ਨੇ ਇਸ ਮੌਕੇ ਤੇ ਕੀ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਵਲੰਟੀਅਰ ਹਾਂ। ਅੱਜ ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ 'ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਨਥਾਣਾ ਰੋਡ ਭੁੱਚੋ ਕਲਾਂ ਤੋਂ ਜਿਹੜਾ ਗੋਬਿੰਦਪੁਰਾ ਨੂੰ ਰਸਤਾ ਜਾਂਦਾ, ਉੱਥੇ ਇੱਕ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਆ ਕੇ ਦੇਖਿਆ, ਉੱਥੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਵੀ ਮੌਕੇ 'ਤੇ ਮੌਜੂਦ ਸੀਗੀ ਅਤੇ ਜਿਹੜੀ ਕਿ ਉਹਦੀ ਡੈੱਡ ਬੋਡੀ ਕੱਸੀ ਦੇ, ਮੋਟਰਸਾਈਕਲ ਸਵਾਰ ਦੀ ਡੈੱਡ ਬੋਡੀ ਕੱਸੀ ਦੇ ਵਿੱਚ ਪਈ ਸੀ, ਮੋਟਰਸਾਈਕਲ ਵੀ ਕੱਸੀ ਦੇ ਵਿੱਚ ਪਿਆ ਸੀਗਾ, ਜਿਹੜਾ ਕਿ ਸਥਾਨਕ ਲੋਕਾਂ ਵੱਲੋਂ ਮੋਟਰਸਾਈਕਲ 'ਤੇ ਜਿਹੜੀ ਵਿਅਕਤੀ ਡੈੱਡ ਬੋਡੀ ਨੂੰ ਬਾਹਰ ਕੱਢ ਰੱਖਿਆ ਸੀਗਾ ਅਤੇ ਥਾਣਾ ਕੈਂਟ ਪੁਲਿਸ ਵੀ ਮੌਕੇ 'ਤੇ ਆ ਗਈ ਸੀ, ਫੋਰੈਂਸਿਕ ਟੀਮ ਵੀ ਮੌਕੇ 'ਤੇ ਆ ਗਈ ਸੀ। ਬਾਕੀ ਉਹ ਆਪਣੀ ਜਾਂਚ ਪੜਤਾਲ 'ਚ ਲੱਗੀਆਂ ਹੋਈਆਂ ਨੇ। ਜਿਹੜੀ ਕਿ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਮੋਰਚਰੀ ਘਰ ਵਿੱਚ ਰੱਖ ਦਿੱਤੀ ਗਈ ਹੈ। ਨਾਮ ਉਹਦਾ ਕੁਲਦੀਪ ਸਿੰਘ ਆ, ਪਿਓ ਦਾ ਨਾਮ ਮੱਖਣ ਸਿੰਘ, ਉਮਰ ਇਕੱਤੀ ਸਾਲ, ਚੌਕੇ ਪਿੰਡ ਦਾ ਰਹਿਣ ਵਾਲਾ ਗਾ। ਬਾਕੀ ਇਸ ਇਸ ਵਿਸ਼ੇ 'ਤੇ ਪੁਲਿਸ ਆਪਣੀ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੀ ਹੈ।
Aone punjabi TV ਲਈ ਬਠਿੰਡਾ ਤੋਂ ਅਵਿਨਾਸ਼ ਹਰਮਿੰਦਰ ਦੀ ਰਿਪੋਰਟ।